ਬਾਬੇ ਇੱਕ ਗੱਲ ਆ, ਬੈਂਕਾਂ ਵਾਲਿਆਂ ਦੇ ਸਾਲੇ ਦੇ ਨਜ਼ਾਰੇ ਫੁੱਲ ਨੇ। ਸੱਤਰ ਹਜ਼ਾਰ ਰੁਪਇਆ ਤਨਖਾਹ ਆ ਮਹੀਨੇ ਦੀ, ਏਸੀ 'ਚ ਡਿਊਟੀ ਆ, ਨਾਲੇ ਘਰ ਦੇ ਖੁਸ਼, ਨਾਲੇ ਆਪਾਂ ਫੁੱਲ ਜ਼ਿਆਦਾ ਖੁਸ਼ ਹੈਂ। ਵਧੀਆ, ਜੋ ਦਿਲ ਕੀਤਾ ਜੋ ਆਪਾਂ ਨੂੰ, ਨਾ ਕੋਈ ਚੱਕਰ ਆ। ਬਸ ਇੱਕ ਗੱਲ ਆ, ਇਹ ਗਰੀਬ ਜਿਹੇ ਜਿਹੜੇ ਲੋਨ ਲੈ ਲੈਂਦੇ ਆ ਨਾ, ਇਹ ਦਿੱਕਤ ਕਰਦੇ ਨੇ। ਪਹਿਲਾਂ ਚੱਕ ਲੈਣਗੇ ਕਰਜ਼ਾ ਤੇ ਫੇਰ ਇਹ ਆਪਣੇ ਗੇੜੇ ਮਰਾਉਂਦੇ ਆ ਤੇ ਭਰਿਆ ਇਹਨਾਂ ਤੋਂ ਜਾਂਦਾ ਨਹੀਂ, ਕਦੇ ਇਹ ਫਾਹਾ ਲੈ ਕੇ ਮਰ ਜਾਂਦੇ ਨੇ, ਘਾਟਾ ਤਾਂ ਬੈਂਕ ਨੂੰ ਪੈਂਦਾ। ਆਪਾਂ ਨਾ ਇਹ ਗਰੀਬਾਂ ਦੇ ਹੁਣ ਚੱਕਰ ਮਰਵਾਉਣੇ, ਕਿਸੇ ਦਾ ਫਾਰਮ ਨਹੀਂ ਭਰਨਾ। ਮੈਂ ਕਹਿੰਦਾ ਆਪਾਂ ਇਹਨਾਂ ਦੇ ਚੱਕਰ ਮਰਾਉਣੇ, ਲੋਨ ਨਹੀਂ ਦੇਣਾ ਕਿਸੇ ਨੂੰ ਐਤਕੀ। ਚੰਗੇ ਫੋਨ ਐਪਲ ਦੇ, ਜੋ ਨਿਆਰੇ ਨਿਆਰੇ ਨੇ।
ਅੱਜ ਤੇ ਯਾਰ ਲੋਨ ਲੈ ਕੇ ਹੀ ਜਾਣਾ ਯਾਰ, ਬੜਾ ਦੁਖੀ ਹੋ ਰਿਹਾ ਯਾਰ ਮੈਂ ਤੇ ਯਾਰ।
ਅੱਜ ਤੇ ਲੱਗ ਗਿਆ।
ਅੱਜ ਤੇ ਲੈ ਕੇ ਹੀ ਜਾਣਾ ਲੋਨ।
ਯਾਰ ਸਵੇਰ ਦਾ ਕਿਸਾਨਾਂ ਦਾ ਫੋਨ ਆਈ ਜਾਂਦਾ, ਗੱਲ ਵੀ ਹੋਈ ਤੇ ਕੀ ਗੋਲੀ ਦੇ ਦਈਏ ਉਹਨਾਂ ਨੂੰ ਯਾਰ, ਹੈ ਕਿਸਾਨਾਂ।
ਹੋਰ ਜੀ।
ਬਾਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਲੋਨ ਚਾਹੀਦਾ ਸੀ ਜੀ।
ਹਾਂਜੀ?
ਲੋਨ ਚਾਹੀਦਾ ਸੀ ਜੀ।
ਲੋਨ ਕੋਈ ਨਹੀਂ, ਤੁਸੀਂ ਫਾਰਮ ਭਰ ਦਿਓ ਤੇ ਬਾਕਸ 'ਚ ਪਾ ਦਿਓ ਤੇ ਮੈਂ ਕਰਦਾ ਕੋਈ ਕਾਰਵਾਈ, ਕੋਈ ਗੱਲ ਨਹੀਂ, ਅੱਗੇ ਦੇਖਦਾ ਮੈਂ। ਤੁਸੀਂ ਬਾਹਰ
ਅਸੀਂ ਅੱਗੇ ਵੀ ਆਏ ਸੀ ਜੀ, ਤੁਸੀਂ ਐਂ ਕਹਿੰਦੇ ਸੀ ਜੀ, ਮਾਰ ਮਾਰ ਗੇੜੇ ਲਵਾ ਦਿੰਦੇ ਆ ਜੀ।
ਨਹੀਂ ਨਹੀਂ, ਐ ਇਦਾਂ ਨਹੀਂ ਹੁੰਦਾ, ਸਰਕਾਰੀ ਕੰਮ ਨੂੰ ਟਾਈਮ ਲੱਗਦਾ ਹੁੰਦਾ ਜੀ।
ਦੋ ਤਿੰਨ ਦਿਨ
ਦੋ ਤਿੰਨ ਦਿਨ ਹੋ ਗਏ ਜੀ ਗੇੜੇ ਮਾਰਦੇ।
ਇਹ ਸਰ ਸਾਨੂੰ ਜੀ ਮੈਨੇਜਰ ਨਾਲ ਵੀ ਗੱਲ ਕਰਨੀ ਪੈਂਦੀ ਆ, ਉੱਪਰ ਜਵਾਬ ਦੇਣਾ ਪੈਂਦਾ, ਔਖਾ ਹੋ ਜਾਂਦਾ। ਅਸੀਂ ਸਰਕਾਰੀ ਬੰਦੇ ਆ, ਅਸੀਂ ਵੀ ਬਹੁਤ ਟੈਨਸ਼ਨਾਂ ਚੱਕਦੇ ਆ।
ਅੱਛਾ ਜੀ।
ਵੈਸੇ ਤੁਹਾਨੂੰ ਕਿਸ ਬੇਸ ਤੇ ਲੋਨ ਚਾਹੀਦਾ ਹੈ ਤੁਹਾਨੂੰ?
ਸਾਨੂੰ ਜ਼ਮੀਨ ਤੇ ਚਾਹੀਦਾ ਜੀ।
ਜ਼ਮੀਨ ਤੇ?
ਹਾਂਜੀ।
ਅੱਛਾ ਜੀ। ਮੇਰੀ ਗੱਲ ਸੁਣੋ ਜੀ।
ਹਾਂਜੀ।
ਜੇ ਤੁਸੀਂ ਜ਼ਮੀਨ ਤੇ ਲੋਨ ਲੈਣਾ ਆ, ਤਾਂ ਤੁਹਾਡੇ ਜ਼ਮੀਨ ਦੀਆਂ ਫਰਦਾਂ ਲੱਗਣਗੀਆਂ ਸਰਦਾਰ ਜੀ, ਠੀਕ ਹੈ?
ਹਾਂਜੀ, ਠੀਕ ਹੈ ਜੀ।
ਉਹ ਲਿਆ ਕੇ ਦੇ ਦਿਓ ਤੇ ਆਪਾਂ ਲੋਨ ਅੱਗੇ ਪਾਸ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂ ਉਹ
ਆ ਲਓ ਜੀ ਫਰਦ ਤੁਹਾਡੀ।
ਅੱਛਾ ਅੱਛਾ, ਮੰਗਾਈਆਂ ਸੀ ਫਰਦਾਂ, ਲਿਆਤੀਆਂ ਤੁਸੀਂ?
ਹਾਂਜੀ।
ਚਲੋ ਠੀਕ ਹੈ ਜੀ, ਮੈਂ ਸਰਦਾਰ ਜੀ ਚੈੱਕ ਕਰਦਾ ਆ।
ਠੀਕ ਹੈ ਜੀ।
ਬੈਠੋ ਤੁਸੀਂ ਦੋ ਮਿੰਟ ਵੇਟ ਕਰੋ।
ਠੀਕ।
ਫਰਦਾਂ ਤਾਂ ਤੁਹਾਡੀਆਂ ਸਰਦਾਰ ਜੀ ਸਹੀ ਆ ਸਾਰੀਆਂ।
ਹਾਂਜੀ।
ਤੇ ਮੈਂ ਹੁਣ ਇੰਟਰਨੈਟ ਤੇ ਚੈੱਕ ਕਰਦਾ ਸਰਕਾਰ ਵੱਲੋਂ ਵੀ ਲੋਨ ਹੈਗਾ ਇਸ ਜ਼ਮੀਨ ਤੇ ਕਿ ਨਹੀਂ ਹੈਗਾ, ਠੀਕ ਹੈ ਜੀ?
ਦੇਖ ਲਓ ਜੀ।
ਚਲੋ ਜੀ, ਮੈਂ ਕਰਦਾ। ਸਰਦਾਰ ਜੀ।
ਹਾਂਜੀ।
ਤੁਹਾਨੂੰ ਲੋਨ ਨਹੀਂ ਮਿਲ ਸਕਦਾ।
ਕਿਉਂ ਜੀ?
ਤੁਹਾਡੀ ਜ਼ਮੀਨ ਤੇ ਲੋਨ ਚੱਲੀ ਜਾਂਦਾ ਜੀ, ਪਹਿਲਾਂ ਵਾਲਾ ਨਹੀਂ ਤੁਸੀਂ ਭਰਿਆ ਤੇ ਹੁਣ ਤੁਸੀਂ ਨਵਾਂ ਲੈਣ ਆ ਗਏ ਜੀ।
ਦੇ ਦਿਓ ਜੀ ਲੋਨ।
ਨਹੀਂ ਨਹੀਂ, ਤੁਹਾਨੂੰ ਉਹ ਪਹਿਲਾਂ ਵਾਲਾ ਕਲੀਅਰ ਕਰੋ, ਕਲੀਅਰ ਹੀ ਨਹੀਂਗਾ ਜੀ ਲੋਨ, ਤੇ ਹੁਣ ਨਵਾਂ ਲੋਨ ਤੁਸੀਂ ਫਿਰ ਲੈਣ ਆ ਗਏ ਤੇ ਤੁਹਾਨੂੰ ਪਹਿਲਾਂ ਵਾਲਾ ਕਲੀਅਰ ਕਰਨਾ ਪਊਗਾ।
ਆ ਚੱਕੋ ਸਰਦਾਰ ਜੀ ਤੁਹਾਡੀ ਫਰਦ, ਇਸ ਜ਼ਮੀਨ ਤੇ ਤਾਂ ਹੈਗਾ ਲੋਨ। ਹੋਰ ਕੋਈ ਜ਼ਮੀਨ ਦੀ ਫਰਦ ਲੈ ਕੇ ਆਓ ਤੇ ਤੁਹਾਨੂੰ ਲੋਨ ਮਿਲ ਜੂਗਾ ਹੋਰ ਜ਼ਮੀਨ ਤੇ ਜਿੱਥੇ ਲੋਨ ਨਾ ਹੋਵੇ।
ਠੀਕ ਹੈ, ਠੀਕ ਹੈ,
ਇਸ ਤੇ ਲੋਨ ਹੈ, ਤੁਸੀਂ ਭਰਿਆ ਵੀ ਨਹੀਂਗਾ।
ਠੀਕ ਹੈ,
ਹੁਣ ਤੁਸੀਂ ਜਾਓ ਜੀ, ਇਹ ਹੋਰ ਫਰਦ ਲੈ ਕੇ ਆਓ, ਇਹ ਜ਼ਮੀਨ ਦਾ ਨਹੀਂ ਬਣ ਸਕਦਾ ਲੋਨ ਦਾ ਸਿਸਟਮ।
ਠੀਕ ਹੈ
ਜਾਓ।
ਯਾਰ। ਹੋਰ ਕਿੱਲੇ ਕਿੱਥੇ ਆ ਯਾਰ ਆਪਣੇ ਯਾਰ? ਐਤਕੀ ਬਾਬੇ ਇਸ ਜ਼ਮੀਨ ਤੇ ਲੋਨ ਦੇਖਦੇ ਆ, ਭਰਾ ਵਾਲੇ ਕਿੱਲਿਆਂ ਦੀ ਦੇਖਦੇ ਆ, ਹਨਾ? ਹੁਣ ਜੇ ਮਿਲਦੀ ਕੋਈ ਲੋਨ ਮਿਲ ਜੇ ਇੱਕ ਵਾਰੀ ਬਸ, ਹੋਰ ਕੀ ਆ।
ਹੂੰ ਹੂੰ ਅੱਛਾ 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 ਜੀ, ਅੱਛਾ ਜੀ, ਅੱਛਾ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਆਪਣੇ ਫਰਦ ਦੇ ਵੀਰੇ, ਆ ਲਓ ਜੀ।
ਇਹ ਕਿਹੜੀ ਜ਼ਮੀਨ ਦੀ ਫਰਦ ਹੈ ਜੀ ਤੁਹਾਡੇ?
ਇਹ ਮੇਰੇ ਭਰਾ ਵਾਲੀ ਜ਼ਮੀਨ ਦੀ ਫਰਦ ਆ ਜੀ, ਇੱਥੇ ਲੋਨ ਲੈਣਾ ਜੀ, ਇਹ ਚੈੱਕ ਕਰੋ ਤੁਸੀਂ।
ਅੱਛਾ ਅੱਛਾ ਜੀ। ਚਲੋ ਜੀ, ਕੋਈ ਨਹੀਂ, ਮੈਂ ਫੋਨ ਤੇ ਚੈੱਕ ਕਰਦਾ ਆ ਤੇ ਦੇਖਦਾ ਮੈਂ।
ਹਾਂਜੀ,
ਬਾਕੀ ਫਰਦ ਦਾ ਫਰਦਾਂ ਤਾਂ ਠੀਕ ਹੀ ਹੁੰਦੀਆਂ ਨੇ, ਬਾਕੀ ਇੰਟਰਨੈਟ ਤੇ ਲ- ਚੱਕਦਾ ਵੀ ਕੋਈ ਲੋਨ ਲੂਨ ਨਾ ਹੋਵੇ।
ਦੇਖ ਲਓ।
ਲੋਨ ਤਾਂ ਮਿਲ ਜੂਗਾ ਜੀ ਇਸ ਜ਼ਮੀਨ ਤੇ, ਮੁਬਾਰਕਾਂ ਹੋ ਤੁਹਾਨੂੰ, ਪਰ ਸਾਨੂੰ ਜ਼ਮੀਨ ਜਾ ਕੇ ਚੈੱਕ ਕਰਨੀ ਪਊਗੀ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਕੋਈ ਨਾ ਕਰ ਲਿਓ ਜੀ ਚੈੱਕ,
ਹਾਂਜੀ, ਚਲੋ ਕੋਈ ਨਹੀਂ, ਆਪਾਂ ਸਰਵੇ ਆਉਂਦੇ ਆ ਤੁਹਾਡੇ ਪਿੰਡ ਕਰਨ ਤੇ ਜ਼ਮੀਨ ਬਾਈ ਦੀ ਆਪਾਂ ਦੇਖ ਲੈਂਦੇ ਆ।
ਕੋਈ ਨਾ ਜੀ, ਦੇਖ ਲਿਓ।
ਹਾਂਜੀ ਹਾਂਜੀ, ਠੀਕ ਹੈ ਜੀ ਫਿਰ।
ਠੀਕ ਹੈ ਜੀ,
ਜਾਓ ਜੀ ਹੁਣ ਤੁਸੀਂ।
ਠੀਕ ਹੈ ਜੀ।
ਹਾਂਜੀ, ਕੋਈ ਨਹੀਂ, ਆਉਂਦੇ ਆ।
ਇਹ
ਉਹ ਇੱਕ ਵਾਰੀ ਤਾਂ ਨਿਬੇੜਤਾ ਇਹਨਾਂ ਦਾ। ਚੱਲ ਠੀਕ ਆ, ਬਾਕੀ ਸਾਰਾ ਕੁਝ ਜ਼ਮੀਨ ਚੈੱਕ ਕਰਕੇ ਹੁੰਦਾ ਕਿੱਦਾਂ ਦੀ ਆ ਇਹਨਾਂ ਦੀ, ਫੇਰ ਦਵਾਂਗੇ ਲੋਨ ਯਾਰ, ਪ੍ਰੋਟੈਕਸ਼ਨ ਵੀ ਜ਼ਰੂਰੀ ਆ। ਕੋਈ ਖਰਚਾ ਖੁਰਚਾ ਕੱਢਾਂਗੇ, ਕੋਠੀ ਕੁੱਠੀ ਹੋਰ ਉੱਚੀ ਕਰੀਏ। ਐ ਫੋਨ ਫੋਨ ਸੱਤ ਚੱਕੀ ਫਿਰਦੇ ਆ, ਚੌਦਾਂ ਪੰਦਰਾਂ ਪ੍ਰੋ ਮੈਕਸ ਲੈ ਕੇ ਆਵਾਂਗੇ। ਉਹ ਜ਼ਿਮੀਂਦਾਰਾਂ ਦਾ ਲੋਨ ਜਾਂ ਦੇਖਣ ਚੱਲੀਏ, ਉਹ ਸਰਵੇ ਜ਼ਮੀਨ ਦੇਖ ਕੇ ਆਉਂਦੇ ਆ। ਫਾਈਲਾਂ ਤੇ ਉਹ ਇਹਨਾਂ ਦੀ ਫਰਦ ਚੱਲ ਚੈੱਕ ਕਰਕੇ ਆਉਂਦੇ ਆ।
ਓਏ ਉਹ ਆ ਗਿਆ ਯਾਰ ਸਾਹਿਬ ਤੇ ਯਾਰ।
ਹੋਰ ਕਿਵੇਂ ਹੋ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਠੀਕ ਹੋ? ਜ਼ਮੀਨ ਤੁਹਾਡੀ ਦੇਖਣ ਆਇਆ। ਜ਼ਮੀਨ ਕਿਹੜੀ ਆ ਵੱਲੋਂ
ਆ ਰਹੀ ਜੀ ਆ ਬੰਜਰ ਜ਼ਮੀਨ, ਬੰਜਰ ਆ ਰਹੀ ਜੀ ਜ਼ਮੀਨ ਆਈ ਹੈ ਜੀ।
ਹੈ? ਅੱਛਾ, ਇਹ ਹੈ ਜ਼ਮੀਨ ਤੁਹਾਡੀ।
ਹਾਂਜੀ,
ਚਲੋ ਦੇਖਦੇ ਹਾਂ ਕਿੱਦਾਂ ਦੀ ਹੈ।
ਉਧਰ ਵੀ ਦੇਖ ਆਓ ਜੀ ਥੋੜਾ ਜਿਹਾ ਮੋਟਰ। ਆਪਣੀ ਆ ਜ਼ਮੀਨ, ਦੋ ਕਿੱਲੇ ਤਿੰਨ ਕਿੱਲੇ ਆ ਜੀ, ਦੇਖ ਲਓ।
ਅੱਛਾ ਜੀ।
ਹਾਂਜੀ, ਲੋਨ ਲੂਨ ਦੇ ਦਿਓ ਜੀ, ਗਰੀਬ ਬੰਦੇ ਆ ਜੀ।
ਚਲੋ ਕੋਈ ਨਹੀਂ, ਦੱਸਦੇ ਆ ਦੱਸਦੇ ਆ ਦੇਖਦੇ ਆ, ਗਰੀਬ ਬੰਦੇ, ਕੋਈ ਗੱਲ ਨਹੀਂ, ਦੇਖਦੇ ਹਾਂ। ਹੂੰ। ਅੱਛਾ ਅੱਛਾ, ਇਹ ਜ਼ਮੀਨ ਹੈ।
ਹਾਂਜੀ ਹਾਂਜੀ।
ਕੋਈ ਗੱਲ ਨਹੀਂ, ਜ਼ਮੀਨ ਵਧੀਆ ਤੁਹਾਡੀ, ਪਾਸ ਆ ਲੋਨ।
ਠੀਕ ਆ ਜੀ।
ਕੋਈ ਗੱਲ, ਤੁਸੀਂ ਐਂ ਕਰਿਓ, ਬੈਂਕ 'ਚ ਆ ਜਿਓ, ਠੀਕ ਆ?
ਠੀਕ ਆ ਜੀ।
ਠੀਕ ਆ ਫਿਰ, ਓਕੇ।
ਠੀਕ ਹੈ, ਕੋਈ ਨਹੀਂ।
ਚਲੋ ਕੋਈ ਨਹੀਂ, ਮਿਲਦੇ ਆ ਫਿਰ।
ਕੋਈ ਨਹੀਂ,
ਠੀਕ ਆ ਜੀ।
ਲੋਨ ਦਾ ਤੁਹਾਡਾ ਕੋਈ ਨਹੀਂ, ਹੋ ਹੀ ਗਿਆ।
ਸ਼ੁਕਰ ਆ ਰੱਬ ਦਾ ਯਾਰ, ਲੋਨ ਪਾਸ ਹੋ ਗਿਆ।
ਸੁਣ ਲਈ ਰੱਬ ਨੇ।
ਹੋਰ ਯਾਰ, ਚਲੋ ਯਾਰ, ਅੱਜ ਉੱਥੇ ਜਾ ਕੇ ਆਉਣਾ ਬੈਂਕ 'ਚ ਵੀ ਯਾਰ, ਬੁਲਾਇਆ ਯਾਰ ਬੰਦਿਆਂ ਨੇ ਯਾਰ।
ਚਲਿਏ ਘਰਾਂ ਨੂੰ।
ਓਹੋ, ਬਾਰਾਂ ਵੱਜ ਕੇ ਲੰਚ ਟਾਈਮ ਹੋ ਗਿਆ ਨਾ।
ਹੋਰ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ,
ਲੋਨ ਆਪਣਾ ਹੀ।
ਲੰਚ ਟਾਈਮ ਆ ਸਰਦਾਰ ਜੀ, ਰੋਟੀ ਖਾਣ ਦਿਆ ਕਰੋ ਸਾਨੂੰ, ਇੱਕ ਮਿੰਟ ਦੀ ਟਾਈਮ ਨਹੀਂ ਗੀ, ਰੋਟੀ ਖਾਣ ਦਿਓ ਸਾਨੂੰ। ਤੁਸੀਂ ਕੱਲ ਨੂੰ ਆ ਜਾਇਓ, ਕੋਈ ਨਹੀਂ, ਇੱਕ ਦਿਨ ਨਾਲ ਕਿਤੇ ਨਹੀਂ ਬੰਬ ਫਟਣ ਲੱਗਾ ਕਿਤੇ। ਮੈਂ ਭੁੱਖਾ ਸਵੇਰ ਦਾ ਬੈਠਾ ਹੋਇਆ ਅੱਠ ਵਜੇ ਦਾ ਆ ਕੇ, ਤੁਸੀਂ ਜਾਓ। ਅੱਜ ਲੰਚ ਟਾਈਮ ਹੈ ਜੀ, ਪਲੀਜ਼।
ਚਲੋ
ਅਸੀਂ ਵੀ ਜਨਤਾ ਦੀ ਸੇਵਾ ਕਰਦੇ ਹਾਂ ਜੀ, ਅਸੀਂ ਕੋਈ ਉਹ ਨਹੀਂ ਗੇ, ਅਸੀਂ ਵੀ ਸਿਸਟਮ ਦੇ ਨਾਲ ਸਿਸਟਮ ਨੂੰ ਚਲਾਉਂਦੇ ਹਾਂ ਅਸੀਂ ਵੀ। ਆਹ ਲੰਚ ਟਾਈਮ ਹੈ ਜੀ, ਸਵੇਰ ਦਾ ਭੁੱਖਾ ਬੈਠਾ ਮੈਂ, ਜਾ ਪਲੀਜ਼ ਤੁਸੀਂ ਜਾਓ।
ਚਲੋ ਠੀਕ ਹੈ।
ਜਾਓ, ਕੱਲ ਆ ਜਾਓ, ਕੋਈ ਗੱਲ ਨਹੀਂ, ਬਥੇਰੇ ਹਜੇ ਦਿਨ ਪਏ, ਫਿਰ ਕੀ ਹੋ ਗਿਆ, ਕੋਈ ਗੱਲ ਨਹੀਂ। ਲੰਚ ਟਾਈਮ ਹੈ, ਰੋਟੀ ਰੋਟੀ ਖਾਈਏ, ਬਰਗਰ ਕਰੀਏ, ਪੀਜ਼ਾ ਪੂਜਾ ਆਰਡਰ ਆਨਲਾਈਨ ਕੋਈ।
ਠੀਕ ਹੈ
ਐ ਮੈਕਡੋਨਲਡ ਖੋਲਦੇ ਆ, ਪੀਜ਼ਾ ਤਿੰਨ ਹਜ਼ਾਰ ਲਾਰਜ ਆਰਡਰ ਕਰ ਬਰਗਰ ਤੀਹ ਵਾਲਿਆਂ ਤੋਂ। ਚਾਰਜ ਲਾਈਏ ਫੋਨ ਭੈਣ। ਹੈਲੋ, ਅੱਛਾ ਅੱਛਾ,
ਬਈ ਯਾਰ,
ਕੋਈ ਨਹੀਂ, ਮੈਂ ਆ ਗਿਆ। ਸ਼ੋਪਿੰਗ ਕਰਾਉਣੀ ਆ ਤੈਨੂੰ? ਕੋਈ ਨਹੀਂ, ਆ ਗਿਆ ਆ ਗਿਆ। ਅੱਛਾ, ਉਹ ਵਿਆਹ ਆ ਸਾਲੇ ਦਾ, ਕੋਈ ਨਹੀਂ, ਆ ਗਿਆ ਆ ਗਿਆ ਆ ਗਿਆ, ਨਹੀਂ ਆ ਗਿਆ ਡਾਰਲਿੰਗ, ਆ ਗਿਆ।
ਕਰ ਦੋ ਜੀ ਲੋਨ ਪਾਸ ਅੱਜ ਤੇ।
ਉਹ ਸਰਦਾਰ ਜੀ, ਤੁਸੀਂ ਫੇਰ ਆ ਗਏ, ਕੋਈ ਨਹੀਂ, ਕਰ ਦਾਂਗੇ ਸਰ। ਅੱਜ ਨਾ ਮੈਂ ਮਾੜਾ ਜਿਹਾ ਸ- ਕਿਤੇ ਫੰਕਸ਼ਨ ਤੇ ਜਾਣਾ ਜੀ, ਘਰ ਦੀ ਕਰੀ ਜਾਂਦੀ ਉਹ ਵੇਟ ਤੇ, ਮੈਨੂੰ ਜਾਣਾ ਜ਼ਰੂਰੀ ਆ ਜੀ।
ਅੱਛਾ ਜੀ।
ਹਾਂਜੀ।
ਆ ਚੱਕੋ ਤੁਹਾਡੇ ਕਾਗਜ਼ ਕੂਗਜ਼, ਉਦਣ ਦੇ ਭੈਣ ਚੋ ਗੇੜੇ ਲਵਾਈ ਜਾਂਦੇ ਤੁਸੀਂ।
ਓਏ ਅਸੀਂ ਅਸੀਂ ਯਾਰ ਵਿਹਲੇ ਬੈਠੇ ਆ ਯਾਰ, ਕਮਾਲ ਕਰਦੇ ਹੋ ਤੁਸੀਂ ਯਾਰ।
ਖੜਾ ਹੋ ਗਏ ਯਾਰ, ਭੈਣ ਚੋ ਤੁਸੀਂ ਭੈਣ ਚੋ ਲੁੱਟਦੇ ਆ ਭੈਣ ਚੋ ਜਾਂਦੇ ਨਹੀਂ ਆ।
ਜਾਓ ਭੈਣ ਚੋ ਬੈਂਕ ਚੋਂ ਬਾਹਰ।
ਬੋਲਦਾ ਕਿਵੇਂ ਆ ਤੂੰ? ਭੈਣ ਚੋ ਲੁੱਟੀ ਜਾਂਦੇ ਸਾਰੇ ਸਾਰੀ ਦਿਹਾੜੀ, ਪੰਜਾਹ ਗੇੜੇ ਲਵਾਤੇ ਤੁਸੀਂ।
ਬੋਲਦਾ ਕਿਵੇਂ ਆ? ਪੱਲੇ ਤੁਹਾਡੇ ਝੁੱਗੇ ਜੇ, ਪੱਲੇ ਤੁਹਾਡੇ ਇੱਕ ਝੁੱਗੇ 'ਚ ਕਿੱਲਾ, ਵਗ ਜਾਓ ਇੱਥੋਂ।
ਆਇਆ।
ਲੋਨ ਦੇਣਾ ਤੁਹਾਨੂੰ ਸਾਲਾ, ਕੱਲ ਨੂੰ ਫਾਹੇ ਲੈ ਕੇ ਮਰਦੇ ਹੋ ਤੁਸੀਂ। ਭੈਣ ਚੋ ਬੈਂਕ ਤਾਂ ਸਾਡੀ ਉਹ ਹੁੰਦੀ ਆ। ਭੈਣ ਚੋ ਮੈਂ ਫੰਕਸ਼ਨ ਤੇ ਜਾਣਾ, ਮੈਂ ਤੁਹਾਡੇ ਲਈ ਵਿਹਲਾ ਬੈਠਾ। ਸਾਲੇ ਲੋ ਕਲਾਸ ਦੇ ਬੰਦੇ ਮੇਰੇ ਨਾਲ ਪੰਗੇ ਲੈਂਦੇ ਐਨੇ ਪਰੇ। ਸੱਤਰ ਹਜ਼ਾਰ ਰੁਪਇਆ ਹੁੰਦਾ ਖਾਤੇ, ਢੂਆ ਮਾਰਦਾ ਮੈਂ ਤੁਹਾਡਾ।
ਬਸ।
ਸਤਿ ਸ੍ਰੀ ਅਕਾਲ ਵੀ ਮਿੱਤਰੋ, ਕੀ ਹਾਲ ਚਾਲ ਆ? ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਕਿ ਛੋਟੇ ਜ਼ਿਮੀਂਦਾਰ ਦੇ ਨਾਲ ਬੈਂਕਾਂ ਵਾਲੇ ਕਿਸ ਲੈਵਲ ਨਾਲ ਗੱਲ ਕਰਦੇ ਆ ਤੇ ਉਹ ਕਿੱਦਾਂ ਮਤਲਬ ਟੌਰਚਰ ਕਰਦੇ ਆ। ਅੱਜ ਲੰਚ ਟਾਈਮ ਹੋ ਗਿਆ, ਛੁੱਟੀ ਆ, ਕੱਲ੍ਹ ਨੂੰ ਆਇਓ, ਫਿਰ ਗੇੜੇ ਮਰਾਉਂਦੇ ਆ, ਕਿੰਨਾ ਬੁਰਾ ਹਾਲ ਕਰਦੇ ਆ। ਤੇ ਇਹ ਵੀਡੀਓ ਬਣਾਈ ਸੀਗੀ ਛੋਟੇ ਜ਼ਿਮੀਂਦਾਰਾਂ ਵਾਸਤੇ, ਜਿੱਦਾਂ ਬੈਂਕ ਵਾਲੇ ਕਿਸਾਨਾਂ ਦੇ ਨਾਲ ਕਰਦੇ ਆ। ਚੰਗੀ ਲੱਗੀ ਸ਼ੇਅਰ ਕਰਿਓ, ਲਾਈਕ ਕਰਿਓ ਤੇ ਸਾਡਾ ਭਰਾਵਾਂ ਦਾ ਆਪਸ ਪਿਆਰ ਹੈ ਜਿਹੜਾ, ਇਹਨੂੰ ਤੁਸੀਂ ਸ਼ੇਅਰ ਕਰਿਓ ਜੀ। ਧੰਨਵਾਦ ਜੀ।